ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਲਾਈ ਤੋਂ ਪਹਿਲਾਂ ਮੱਖਣ ਬਣਾਵਾਂਗੇ ਤੇ ਫਿਰ ਘਿਓ ਬਣਾਵਾਂਗੇ, ਤਾਂ ਮੈਂ ਤੁਹਾਨੂੰ ਪ੍ਰੋਪਰ ਤਰੀਕਾ ਦੱਸਾਂਗੀ। ਤੇ ਇਹ ਦੇਖੋ, ਮੈਂ ਮਲਾਈ ਜਿਹੜੀ ਹੈ ਪਾ ਲਈ ਹੈ ਕੜਾਹੀ ਵਿੱਚ। ਇਹਨੂੰ ਆਪਾਂ ਕੜਛੀ ਨਾਲ ਵੀ ਕਰ ਸਕਦੇ ਹਾਂ ਤੇ ਹੱਥ ਨਾਲ ਵੀ ਕਰ ਸਕਦੇ ਹਾਂ। ਤੇ ਮੈਂ ਦੇਖਦੀ ਹਾਂ ਬਲੈਂਡਰ ਨਾਲ ਕਰਕੇ, ਵੈਸੇ ਮੈਂ ਤਾਂ ਅੱਗੇ ਹੱਥ ਨਾਲ ਹੀ ਬਣਾਉਂਦੀ ਹਾਂ, ਅੱਜ ਮੈਂ ਕਿਹਾ ਇਹਦੇ ਨਾਲ ਕਰਕੇ ਦੇਖਦੇ ਹਾਂ। ਤੇ ਚਲੋ ਜੀ। ਇਹ 2 ਮਿੰਟ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਫਿਰ। ਇਹ ਦੇਖੋ ਜੀ, ਸਿਰਫ 1 ਮਿੰਟ ਹੋਇਆ ਮੈਨੂੰ। ਇਹ ਦੇਖੋ, ਸਿਰਫ 1 ਮਿੰਟ ਹੋਇਆ ਤੇ ਇਹ ਸਾਡਾ ਮੱਖਣ ਨਿਕਲਣ ਵਾਲਾ ਹੋ ਗਿਆ ਤਿਆਰ। ਮੈਂ ਬਸ 2-3 ਸੈਕਿੰਡ ਹੋਰ ਕਰਕੇ ਫਿਰ ਆਪਾਂ ਹੱਥ ਨਾਲ ਇਹਨੂੰ ਇਕੱਠਾ ਕਰਾਂਗੇ। ਠੀਕ ਹੈ। ਆਹ ਦੇਖੋ ਜੀ, ਇਹ ਸਿਰਫ ਸਾਨੂੰ ਮੇਰੇ ਖਿਆਲ 2 ਮਿੰਟ ਵੀ ਨਹੀਂ ਲੱਗੇ, ਬਲੈਂਡਰ ਨਾਲ ਫਟਾਫਟ ਹੋ ਜਾਂਦਾ। ਆਹ ਦੇਖੋ ਜੀ, ਇਹ ਆਪਾਂ ਨੇ ਹੱਥ ਨਾਲ ਇਕੱਠਾ ਕਰ ਲਿਆ ਤੇ ਥੋੜ੍ਹਾ ਜਿਹਾ ਆਪਾਂ ਪਾ ਦੇਵਾਂਗੇ, ਗਰਮੀ ਹੈ ਤੇ ਹਲਕਾ ਜਿਹਾ ਠੰਡਾ ਪਾਣੀ ਪਾ ਦਾਂਗੇ, ਵੈਸੇ ਤੇ ਨਾਰਮਲ ਪਾਣੀ। ਬਸ ਇਹ ਪਾ ਕੇ ਦੇਖੋ। ਆਹ ਦੇਖੋ ਜੀ, ਇਹ ਆਪਾਂ ਜਿਹੜਾ ਇਹਦੇ ਵਿੱਚੋਂ ਦੁੱਧ ਨਿਕਾਲ ਲਾਂਗੇ। ਤੇ ਮੈਂ ਇਹ ਤੁਹਾਨੂੰ ਦੁੱਧ ਦਾ ਵੀ ਯੂਜ਼ ਦੱਸਦੀ ਹਾਂ। ਫਰੈਸ਼ ਹੁੰਦਾ ਹੈ ਬਿਲਕੁਲ, ਥੋੜ੍ਹੇ ਦਿਨਾਂ ਦੀ ਮਲਾਈ ਮੇਰੀ ਹੈ, ਵੈਸੇ ਹੈ ਤਾਂ ਹਫ਼ਤੇ ਦੀ, ਪਰ ਕਦੀ ਜੇ ਮੇਰਾ ਦਿਲ ਕਰੇ, ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਫਰੈਸ਼ ਦੁੱਧ ਪਾਓ ਤੇ ਪਨੀਰ ਕੱਢ ਲਓ, ਉਹ ਵੀ ਬਹੁਤ ਅੱਛਾ ਬਣਦਾ ਹੈ। ਤੇ ਤੁਸੀਂ ਵਿੱਚ ਥੋੜ੍ਹਾ ਜਿਹਾ ਦੁੱਧ ਦੂਜਾ ਮਿਕਸ ਕਰਕੇ ਦਹੀਂ ਜਮਾ ਲਓ, ਬਹੁਤ ਅੱਛਾ ਉਹ ਵੀ ਬਣਦਾ ਹੈ, ਬਿਲਕੁਲ ਵੀ ਟੇਸਟ ਫਰਕ ਨਹੀਂ ਆਉਂਦਾ।
ਤੇ ਕਦੀ ਮੈਨੂੰ ਜੇ ਲੱਗੇ, ਕਿਉਂਕਿ ਮੈਂ ਨਾ ਕਿਚਨ ਵੇਸਟ ਦੀ ਖਾਦ ਵੀ ਇੱਕ ਲਾਇਆ ਹੋਇਆ ਹੈ, ਵੱਡਾ ਸਾਰਾ ਉਹ ਪਲਾਸਟਿਕ ਦਾ ਬਣਾ ਕੇ ਟੱਬ ਜਿਹਾ, ਤੇ ਉਹਦੇ ਵਿੱਚ ਸਾਰੀ ਪਾਉਂਦੀ ਹਾਂ। ਫਿਰ ਮੈਂ ਉਹਦੇ ਵਿੱਚ ਵੀ ਪਾ ਦਿੰਦੀ ਹਾਂ। ਇਹ ਹੁਣ ਮੈਂ ਜਿਹੜਾ ਦੁੱਧ ਹੈ, ਇਹਨੂੰ ਨਾ ਖੱਟਾ ਲਗਾ ਦਾਂਗੀ। ਖੱਟਾ ਲਗਾ ਕੇ ਜਦੋਂ ਇਹ ਖੱਟਾ ਥੋੜ੍ਹਾ ਹੋ ਜਾਏਗਾ, ਉਹਦੇ ਵਿੱਚ ਪਾ ਦਿਆਂਗੀ, ਥੋੜ੍ਹਾ ਜਿੰਨਾ ਗੁੜ ਦਾ ਟੁਕੜਾ ਪਾ ਦਾਂਗੀ। ਤੇ ਉਹ ਜਿਹੜੇ ਨਾ ਬੈਕਟੀਰੀਆ ਜਿਹੜੇ ਜ਼ਿਆਦਾ ਇੱਕਦਮ ਉਹਦੇ 'ਚ ਤਿਆਰ ਹੁੰਦੇ ਆ, ਤੇ ਉਹ 10-15 ਦਿਨ ਵਿੱਚ ਹੀ ਜਿਹੜੀ ਸਾਰੀ ਖਾਦ ਜਿਹੜੀ ਹੈ, ਉਹ ਕਿਚਨ ਵੇਸਟ ਜਿਹੜੀ ਹੈ, ਉਹਨੂੰ ਖਾਦ ਦੇ ਰੂਪ ਵਿੱਚ ਹੋ ਜਾਂਦੀ ਹੈ। ਇਹ ਤਾਂ ਮੈਂ ਕਈ ਤਰ੍ਹਾਂ ਯੂਜ਼ ਕਰਦੀ ਹਾਂ। ਹੁਣ ਆਪਾਂ ਇਹਨੂੰ ਬਣਾਉਂਦੇ ਹਾਂ ਫਿਰ ਘਿਓ ਇਹਦਾ, ਠੀਕ ਹੈ। ਇਹ ਦੇਖੋ ਜੀ, ਮੈਂ ਨਾ ਦੋ ਤਿੰਨ ਵਾਰੀ ਪਾਣੀ ਵਿੱਚ ਮੱਖਣ ਨੂੰ ਧੋ ਲਿਆ ਅੱਛੀ ਤਰ੍ਹਾਂ। ਤੇ ਇਹ ਦੇਖੋ, ਵਿੱਚ ਪਾਣੀ ਬਿਲਕੁਲ ਸਾਫ਼ ਹੋਏਗਾ, ਇਹ ਫਿਰ ਨਾ ਬਹੁਤ ਜਲਦੀ ਬਣ ਜਾਂਦਾ ਹੈ, ਕਿਉਂਕਿ ਉਹ ਜਿਹੜੇ ਦੁੱਧ ਲੱਸੀ ਸੜੇਗਾ ਤਾਂ ਘਿਓ ਬਣੇਗਾ। ਤੇ ਜੇ ਆਪਾਂ ਇਹਨੂੰ ਪਹਿਲਾਂ ਹੀ ਅੱਛੀ ਤਰ੍ਹਾਂ ਧੋ ਲਵਾਂਗੇ ਤਾਂ ਫਟਾਫਟ ਬਣ ਜਾਏਗਾ। ਤੇ ਇਹ ਮੈਂ ਪਿਛਲੇ ਹਫ਼ਤੇ ਦਾ ਵੀ ਮੱਖਣ ਰੱਖਿਆ ਹੋਇਆ, ਮੈਂ 2 ਹਫ਼ਤੇ ਦਾ ਨਾ, ਕਿਉਂਕਿ ਫਰਿੱਜ ਵਿੱਚ ਵੱਡਾ ਭਾਂਡਾ ਫਿਰ ਔਖਾ ਹੋ ਜਾਂਦਾ ਹੈ। ਤੇ ਇਹ ਵੀ ਮੈਂ ਪਾ ਲਿਆ। ਤੇ ਮੈਂ ਮੱਖਣ ਕੱਢ ਕੇ ਇਹਨੂੰ ਫਰੀਜ਼ਰ 'ਚ ਰੱਖ ਦਿੰਦੀ ਹਾਂ, ਫਿਰ 2 ਹਫ਼ਤਿਆਂ ਦਾ ਮੈਂ ਇਕੱਠਾ ਹੀ ਬਣਾ ਲੈਂਦੀ ਹਾਂ। ਰੋਜ਼ ਰੋਜ਼ ਝੰਜਟ ਕਰਨ ਨਾਲੋਂ ਇਹ ਹੁੰਦਾ ਵੀ ਚਲੋ ਦੋ ਵਾਰੀ ਬਣ ਜਾਏਗਾ। ਮੱਖਣ ਬਣਾ ਕੇ ਪਹਿਲਾਂ ਇੱਕ ਰੱਖ ਲਿਆ, ਇੱਕ ਅੱਜ ਦਾ। ਤੇ ਇਹਨੂੰ ਮੈਂ ਹੁਣ ਸਲੋ ਅੱਗ ਤੇ ਬਿਲਕੁਲ, ਇਹ ਮੇਰੀ ਵੀਡੀਓ ਲਾਸਟ ਤੱਕ ਦੇਖਿਓ, ਮੈਂ ਕੁਝ ਟਿਪਸ ਤੁਹਾਨੂੰ ਵਿੱਚ ਵੀ ਦੱਸਾਂਗੀ ਵੀ ਕਿਸ ਕਿਸ ਸਟੈਪ ਤੇ ਕੀ ਕਰਨਾ ਹੈ। ਤੇ ਇਹ ਹੁਣ ਮੈਂ, ਜੇ ਤੁਸੀਂ ਤੇਜ਼ ਅੱਗ ਤੇ ਰੱਖਣਾ ਚਾਹੁੰਦੇ ਹੋ, ਤੇਜ਼ ਤੇ ਵੀ ਕਰ ਲਓ, ਪਰ ਮੈਂ ਸਲੋ ਅੱਗ ਤੇ ਰੱਖਦੀ ਹਾਂ ਹੋਰ, ਕਿਉਂਕਿ ਸਵੇਰ ਦਾ ਟਾਈਮ ਹੈ, ਹੋਰ ਵੀ ਨਾਲ ਨਾਲ ਕੰਮ ਕਰਦੀ ਰਵਾਂਗੀ ਤੇ ਇਹਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੀ ਰਵਾਂਗੀ। ਇਹ ਥੋੜ੍ਹਾ ਜਿਹਾ ਐਨ ਪਿਘਲ ਜਾਏਗਾ ਤੇ ਮੈਂ ਤੁਹਾਨੂੰ ਵਿੱਚ ਵਿੱਚ ਇੱਦਾਂ ਦੱਸਾਂਗੀ ਵੀ ਆਪਾਂ ਨੇ ਫਿਰ ਹੁਣ ਅੱਗੇ ਕੀ ਕਰਨਾ ਹੈ। ਠੀਕ ਹੈ ਜੀ। ਇਹ ਦੇਖੋ ਜੀ, ਸਾਡਾ 5 ਮਿੰਟ ਵਿੱਚ ਉਬਲਣਾ ਸ਼ੁਰੂ ਹੋ ਗਿਆ, ਪਿਘਲ ਗਿਆ ਸਾਰਾ ਮੱਖਣ। ਤੇ ਇਸ ਸਟੇਜ ਤੇ ਆ ਕੇ ਮੈਂ ਥੋੜ੍ਹਾ ਜਿਹਾ ਇਹ ਕਣਕ ਦਾ ਆਟਾ ਪਾ ਦਾਂਗੀ। ਦੇਖੋ, ਇਹਦੇ ਨਾਲ ਫਟਾਫਟ ਫਿਰ ਇਹ ਅਲੱਗ ਹੋ ਜਾਂਦਾ ਹੈ 2 ਕੁ ਮਿੰਟਾਂ ਵਿੱਚ ਹੀ। ਤੇ ਇਹ ਸਾਡੇ, ਮਤਲਬ, ਮੇਰੇ ਮਦਰ, ਦਾਦੀ ਜੀ ਵੀ ਐਵੇਂ ਕਰਦੇ ਹੁੰਦੇ ਸੀ, ਮੰਮੀ ਵੀ। ਤੇ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਇਹ ਮੋਇਸਚਰ ਪੀ ਲੈਂਦਾ ਹੈ, ਤੇ ਇਸ ਕਰਕੇ ਫਟਾਫਟ ਜਿਹੜਾ ਨਾ ਅਲੱਗ ਹੋ ਜਾਂਦਾ ਘਿਓ ਤੇ ਉਹ ਜਿਹੜੀਆਂ ਛਿੱਟੀਆਂ ਜਿਹੀਆਂ ਹੁੰਦੀਆਂ ਉਹਦੀਆਂ। ਤੇ ਇੱਧਰ ਦੇਖੋ, ਮੈਂ ਜਿਹੜਾ ਦੁੱਧ ਨਿਕਲਿਆ ਸੀ, ਉਹ ਮੈਂ ਪੈਨ ਵਿੱਚ ਪਾਣੀ ਗਰਮ ਰੱਖ ਕੇ ਉਹਦੇ ਵਿੱਚ ਇਹ ਮੈਂ ਦੁੱਧ ਗਰਮ ਕਰ ਲਿਆ ਜਿੰਨਾ ਆਪਾਂ ਨੂੰ ਲੋੜ ਸੀ, ਕਿਉਂਕਿ ਡਾਇਰੈਕਟ ਰੱਖੋ ਤੇ ਦੁੱਧ ਗਾੜ੍ਹਾ ਬਹੁਤ ਹੁੰਦਾ ਨਾ, ਇਹ ਥੱਲੇ ਲੱਗ ਜਾਂਦਾ ਹੈ। ਤੇ ਇਹ ਨਾ ਕਿ ਮੈਂ ਗਰਮ ਕਰ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਇਹ ਖੱਟਾ ਪਾ ਕੇ, ਤੇ ਬਸ ਮੈਂ ਇਹਨੂੰ ਹੁਣ ਢੱਕ ਕੇ ਰੱਖ ਦਿਆਂਗੀ। ਇਹ ਨਾਰਮਲ ਜਿੰਨੇ ਟਾਈਮ ਵੀ ਸਾਡਾ ਦਹੀਂ ਜੰਮਦਾ ਹੈ, ਜੰਮ ਜਾਏਗਾ। ਇਹ ਦੁੱਧ ਦਾ ਵੀ ਯੂਜ਼ ਹੋ ਗਿਆ ਵਧੀਆ। ਹੁਣ ਆਪਾਂ ਅੱਗੇ ਦੇਖਦੇ ਹਾਂ ਇਹਦਾ। ਹਾਲੀ ਸਿਰਫ ਮਸਾਂ ਨਾ 10 ਸੈਕਿੰਡ, 10-15 ਸੈਕਿੰਡ ਹੀ ਹੋਏ ਆ, ਇਹ ਸਾਡਾ ਅਲੱਗ ਹੋਣਾ ਸ਼ੁਰੂ ਹੋ ਗਿਆ। ਦੇਖੋ, ਇਹ ਹੁਣ ਥੋੜ੍ਹਾ ਜਿਹਾ ਨਾ, ਕਈ ਵਾਰੀ ਛਿੱਟੇ ਪੈਂਦੇ ਆ ਤਾਂ ਸਲੋ ਕਰ ਲਓ 2 ਕੁ ਮਿੰਟ ਵਾਸਤੇ। ਇਹ ਦੇਖੋ, ਅਲੱਗ ਹੋਣਾ ਸ਼ੁਰੂ ਹੋ ਗਿਆ। ਤੇ ਫਿਰ ਆਪਾਂ, ਪਰ ਛਿੱਟੇ ਪੈ ਨਹੀਂ ਰਹੇ। ਚਲੋ, ਕਈ ਵਾਰੀ ਵਿੱਚ ਦੁੱਧ ਜ਼ਿਆਦਾ ਹੁੰਦਾ ਤਾਂ ਪੈ ਜਾਂਦੇ ਆ। ਇਹ ਦੇਖੋ, ਕਿੰਨੀ ਜਲਦੀ ਬਣ ਗਿਆ ਨਾ ਸਾਡਾ। ਇਹ ਹੁਣ ਥੋੜ੍ਹਾ ਜਿਹਾ ਇਹਦਾ ਹਲਕਾ ਬਰਾਊਨ ਜਿਹਾ ਕਲਰ ਹੋ ਜਾਏਗਾ। ਆਹ ਦੇਖੋ, ਆਟਾ ਪਾਉਂਦੇ ਹੀ ਦੇਖੋ ਅਲੱਗ ਹੋ ਗਿਆ ਸਾਰਾ ਘਿਓ। ਚਲੋ, ਇਹ ਹੁਣ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋਵੇ, ਫਿਰ ਆਪਾਂ ਮਿਲਦੇ ਹਾਂ। ਇਹ ਦੇਖੋ ਜੀ, ਸਾਡਾ ਘਿਓ ਬਿਲਕੁਲ ਹੋ ਗਿਆ ਅਲੱਗ। ਇਸ ਸਟੇਜ ਤੇ ਆਪਾਂ ਨੇ ਆ ਕੇ ਪਾਣੀ ਦੇ ਥੋੜ੍ਹੇ ਜਿਹੇ ਛਿੱਟੇ ਮਾਰ ਦੇਣੇ ਆ। ਦੇਖੋ, ਇਹ ਹੁਣ ਪਾਣੀ ਸੁੱਕ ਜਾਏਗਾ ਤੇ ਇਹ ਸਾਡਾ ਜਿਹੜਾ ਘਿਓ ਹੈ ਨਾ, ਐਨ ਦਾਣੇਦਾਰ ਬਣੇਗਾ। ਦਾਣੇਦਾਰ ਘਿਓ ਵਧੀਆ ਗਿਣਿਆ ਜਾਂਦਾ ਨਾ। ਬਸ ਇਹ ਹੁਣ ਪੂਰਾ ਜਦੋਂ ਆਪਾਂ ਪਾ ਕੇ ਰੱਖਾਂਗੇ ਨਾ ਆਪਣੇ ਡੱਬੇ ਵਿੱਚ, ਤਾਂ ਤੁਸੀਂ ਦੇਖਿਓ ਕਿੰਨਾ ਦਾਣੇਦਾਰ ਘਿਓ ਹੁੰਦਾ ਹੈ। ਬਸ ਇਹ ਹੁਣ ਪਾਣੀ ਸੁੱਕ ਜਾਏਗਾ ਤੇ ਇਹਦਾ ਕਲਰ ਥੋੜ੍ਹਾ ਚੇਂਜ ਹੋ ਜਾਏਗਾ, ਫਿਰ ਸਾਡਾ ਘਿਓ ਤਿਆਰ ਹੋ ਜਾਏਗਾ। ਤੁਹਾਨੂੰ ਮੈਂ ਤਿਆਰ ਹੋਇਆ ਵੀ ਫਿਰ ਦਿਖਾਉਂਦੀ ਹਾਂ। ਇਹ ਦੇਖੋ ਜੀ, ਸਾਡਾ ਘਿਓ ਹੋ ਗਿਆ ਤਿਆਰ। ਇਹ ਨਾ ਥੋੜ੍ਹਾ ਜਿਹਾ ਇਹਦਾ ਕਲਰ ਜਿਹੜਾ ਇਹਦਾ ਹੋ ਜਾਣਾ ਚਾਹੀਦਾ ਹੈ ਬਰਾਊਨ ਜਿਹਾ, ਕਿਉਂਕਿ ਫਿਰ ਤੁਸੀਂ ਚਾਹੇ ਘਿਓ ਨੂੰ ਸਾਲ ਭਰ ਰੱਖੋ, ਤੇ ਉਂਝ ਜੇ ਵਾਈਟ ਵਾਈਟ ਥੱਲੇ ਵਾਲਾ ਮਟੀਰੀਅਲ ਹੁੰਦਾ ਹੈ, ਤਾਂ ਇਹਦੇ ਵਿੱਚ ਸਮਝ ਲਓ ਥੋੜ੍ਹੀ ਜਿਹੀ ਦੁੱਧ ਲੱਸੀ ਦੀ ਹੈ, ਤੇ ਉਹ ਫਿਰ ਘਿਓ ਜਿਹੜਾ ਨਾ, ਜੇ ਤੁਸੀਂ ਰੱਖੋਗੇ ਨਾ, ਕਈ ਵਾਰੀ ਤੁਸੀਂ ਦੇਖਿਓ ਰੱਖ ਕੇ ਉਹਦੇ ਤੇ ਆ ਵੀ ਜਾਂਦੀ ਹੋਵੇ, ਉਸ ਤੇ ਫੰਗਸ ਜਿਹੀ ਟਾਈਪ ਥੋੜ੍ਹਾ ਜਿਹਾ ਹੋ ਜਾਂਦਾ ਜੇ ਆਪਾਂ ਜ਼ਿਆਦਾ ਦੇਰ ਤੱਕ ਰੱਖੀਏ ਤਾਂ। ਤੇ ਇਸ ਲਈ ਇਹਨੂੰ ਥੋੜ੍ਹਾ ਪੂਰੇ ਤਰੀਕੇ ਨਾਲ ਪਕਾਓ, ਇਸ ਤਰ੍ਹਾਂ ਦਾ ਕਲਰ ਹੋ ਜਾਏ। ਤਾਂ ਇਹ ਤੁਸੀਂ ਭਾਵੇਂ ਸਾਲ ਭਰ ਪਿਆ ਰਹੇ, ਤੁਹਾਡਾ ਘਿਓ ਐਜ਼ it is ਰਹੇਗਾ, ਠੀਕ ਹੈ। ਇਹ ਝੱਗ ਆਪੇ ਥੋੜ੍ਹੀ ਹਟ ਜਾਏਗੀ, ਕਿਉਂਕਿ ਅੱਜ ਕੱਲ੍ਹ ਦੁੱਧ ਨੂੰ ਸੋਡਾ ਸੂਡਾ ਲਾ ਕੇ ਲਿਆਂਦੇ ਆ, ਉਹਦੀ ਮਲਾਈ ਲੱਥੀ ਹੁੰਦੀ ਹੈ। ਫਿਰ ਇਹ ਬਸ ਹੁਣ ਇਹਨੂੰ ਆਪਾਂ ਛਾਣ ਕੇ ਤੇ ਕੰਟੇਨਰ ਵਿੱਚ ਪਾ ਲਵਾਂਗੇ। ਹਾਂਜੀ, ਇਹ ਦੇਖੋ ਸਾਡਾ ਘਿਓ ਹੋ ਗਿਆ ਤਿਆਰ ਤੇ ਇਹ ਦੇਖੋ ਕਿੰਨਾ ਦਾਣੇਦਾਰ ਬਣਿਆ। ਆਹ ਦੇਖੋ, ਹੈ ਨਾ, ਇਹ ਥੋੜ੍ਹਾ ਜਿਹਾ ਪਾਣੀ ਦੇ ਛਿੱਟੇ ਦੇਣ ਨਾਲ ਬਹੁਤ ਅੱਛਾ ਬਣ ਜਾਂਦਾ ਹੈ। ਇੱਕ ਹੋਰ ਮੈਂ ਤੁਹਾਨੂੰ ਟਿਪ ਦੱਸਦੀ ਹਾਂ ਵੀ ਜਦੋਂ ਆਪਾਂ ਘਿਓ ਸਟੋਰ ਕਰਨ ਵਾਸਤੇ ਪਾਉਂਦੇ ਹਾਂ ਡੱਬੇ ਵਿੱਚ, ਤਾਂ ਥੋੜ੍ਹਾ ਜਿਹਾ ਥੱਲੇ ਨਮਕ ਜਿਹੜਾ ਪੀਸਿਸ ਵਿੱਚ ਹੁੰਦਾ ਨਾ, ਆਪਾਂ ਸੇਂਧਾ ਨਮਕ ਜਿਹਨੂੰ ਕਹਿੰਦੇ ਆ, ਪਾਕਿਸਤਾਨੀ ਨਮਕ ਵੀ ਕਹਿੰਦੇ ਆ, ਉਹਦੇ ਟੁਕੜੇ ਦੋ ਤਿੰਨ ਪਾ ਦਿਓ ਨੀਚੇ ਡੱਬੇ ਵਿੱਚ, ਤੇ ਘਿਓ ਤੁਹਾਡਾ ਐਨ ਸਾਲਾਂ ਤੱਕ ਵੀ ਉਹ ਫਰੈਸ਼ ਰਹੇਗਾ, ਉਹਦਾ ਫਲੇਵਰ, ਕਲਰ, ਟੇਸਟ ਸਭ ਫਰੈਸ਼ ਵਰਗਾ ਰਹੇਗਾ, ਐਜ਼ it is. ਤੇ ਇਹ ਇੱਕ ਹੋਰ ਤੁਹਾਨੂੰ ਮੈਂ ਦੱਸਾਂ, ਜਿਹੜਾ ਸਾਡਾ ਇਹ ਬਚਿਆ ਦੁੱਧ ਘਿਓ ਬਣਾਉਣ ਤੋਂ ਬਾਅਦ, ਇਹ ਆਪਾਂ ਆਮ ਉਹ ਤਾਂ ਕਰ ਹੀ ਲੈਂਦੇ ਹਾਂ, ਥੋੜ੍ਹਾ ਜਿਹਾ ਵਿੱਚ ਆਟਾ ਪਾਇਆ, ਚੀਨੀ ਪਾਈ ਤੇ ਚਲੋ ਤਾਂ ਚੂਰਮਾ ਜਿਹਾ ਬਣਾ ਲਿਆ, ਹਲਵਾ ਬਣਾ ਲਿਆ। ਤੇ ਇਹ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਜਿਵੇਂ ਆਪਾਂ ਆਲੂ ਦੇ ਪਰੌਂਠੇ ਬਣਾਉਂਦੇ ਹਾਂ, ਵਿੱਚ ਪਿਆਜ਼ ਕੱਟ ਕੇ ਪਾ ਲੈਂਦੇ ਹਾਂ, ਅਦਰਕ, ਹਰੀ ਮਿਰਚ, ਧਨੀਆ, ਬਾਕੀ ਸਾਰੇ ਮਸਾਲੇ ਪਾ ਕੇ। ਤੇ ਇੱਕ ਵਾਰੀ ਤੁਸੀਂ ਇਹ ਪਰੌਂਠੇ ਬਣਾ ਕੇ ਦੇਖਿਓ ਤੇ ਤੁਹਾਨੂੰ ਖਾ ਕੇ ਪਤਾ ਚੱਲੇਗਾ ਕਿ ਇੰਨੇ ਮਜ਼ੇਦਾਰ, ਇੰਨੇ ਸਵਾਦ ਤੇ ਸੌਫਟ, ਕਿਉਂਕਿ ਵਿੱਚ ਵੇਖੋ ਘਿਓ ਵੀ ਕਿੰਨਾ ਹੁੰਦਾ ਤੇ ਬਹੁਤ ਅੱਛੇ ਬਣਦੇ ਆ। ਇੱਕ ਵਾਰੀ ਤੁਸੀਂ ਇਹ ਵੀ ਬਣਾ ਕੇ ਦੇਖਿਓ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਤੰਦਰੁਸਤ ਰਹੋ, ਪਰਮਾਤਮਾ ਸਭ ਤੇ ਮਿਹਰ ਰੱਖੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ।